ਆਗੂ ਸਾਹਿਬਾਨ, ਅੱਜ ਆਪਾਂ ਸੰਗਰੂਰ ਡੀ ਸੀ ਦਫ਼ਤਰ ਦੇ ਅੱਗੇ ਇਹ ਠਾਠਾਂ ਮਾਰਦਾ ਇਕੱਠ ਜਾਣੀ ਇਹ ਮੰਗ ਕਰਦਾ ਆ, ਜਿਹੜਾ ਆਪਾਂ ਪਿੱਛੇ ਮੰਗਾਂ ਦਾ ਪੋਸਟਰ ਆ ਜਿਹੜਾ ਉਹ ਲਾਇਆ। ਮੇਰੇ ਤੋਂ ਪਹਿਲਾਂ ਆਗੂਆਂ ਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਅੱਜ ਦਾ ਇਕੱਠ ਇਹ ਮੰਗ ਕਰਦਾ ਕਿ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿਆਸੀ ਕੈਦੀ ਨੇ, ਜਾਣੀ ਉਹਨਾਂ ਨੂੰ ਬਿਨਾਂ ਸ਼ਰਤ ਰਿਹਾਅ ਕਰੇ ਸਰਕਾਰ, ਤੇ ਜਿਨ੍ਹਾਂ ਤੇ ਪਰਚੇ ਦਰਜ ਕੀਤੇ ਨੇ, ਬਹੁਤ ਬਿਨਾਂ ਪਰਚਿਆਂ ਤੋਂ ਦਰਜ ਜੇਲ੍ਹਾਂ ਦੇ ਵਿੱਚ ਬੰਦ ਨੇ। ਇਸ ਕਰਕੇ ਇਸ ਮੰਗ ਨੂੰ ਲੈ ਕੇ ਤੇ ਜਿਹੜੀ PAU university Chandigarh, ਉਹਦੇ ਵਿੱਚ ਵਿਦਿਆਰਥੀਆਂ ਦਾ ਸੰਘਰਸ਼ ਚੱਲ ਰਿਹਾ, ਜਿਹਦੇ 'ਚ ਕੱਲ੍ਹ ਆਪਣੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਆਪਣੀ ਸਾਰੀ ਟੀਮ ਉੱਥੇ ਜਾ ਕੇ ਆਈ ਆ। ਤੇ ਪਿਛਲੇ ਦਿਨਾਂ ਦੇ ਵਿੱਚ ਵੀ ਆਪਾਂ ਇੱਥੋਂ ਦੀ ਹਕੂਮਤ ਨੂੰ ਇਹ ਸੁਣਾਉਣੀ ਕੀਤੀ ਸੀ ਕਿ ਹਕੂਮਤੇ, ਉਹਨਾਂ ਜਿਹੜੇ ਵਿਦਿਆਰਥੀਆਂ ਦੇ ਉੱਤੇ ਹਮਲਾ ਕਰ ਰਹੇ ਹੋ, ਉਹਨੂੰ ਆਪਣੇ ਹੱਥ ਪਿੱਛੇ ਕਰੋ। ਤੇ ਉਹਨਾਂ ਭਰਾਵਾਂ ਨੂੰ, ਵਿਦਿਆਰਥੀ ਭਰਾਵਾਂ ਨੂੰ ਇਹ ਆਪਾਂ ਮਸ਼ਵਰਾ ਸਲਾਹ ਵੀ ਦਿੱਤੀ ਕਿ ਭਰਾਵੋ, ਤੁਹਾਡੀ ਬਹੁਤ ਜਾਇਜ਼ ਮੰਗ ਆ। ਜਿਵੇਂ ਇੱਥੋਂ ਦੀ ਹਕੂਮਤ ਨੇ ਕਾਲੇ ਕਾਨੂੰਨ ਲਿਆ ਕੇ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੀ ਕੋਸ਼ਿਸ਼ ਕੀਤੀ ਆ, ਅਡਾਨੀਆਂ ਅੰਬਾਨੀਆਂ ਨੂੰ ਸਮਾਉਣ ਦੇ ਉਹ ਕਾਨੂੰਨ ਬਣਾਏ ਸੀ, ਉਹ ਤੁਹਾਡੀ ਤਾਕਤ ਦੇ ਨਾਲ ਇਸ ਕਰਕੇ ਵਾਪਸ ਹੋਏ ਨੇ ਕਿ ਜਿਹੜੀਆਂ ਇੱਥੋਂ ਦੀਆਂ ਮੌਕਾ ਪ੍ਰਸਤ ਪਾਰਟੀਆਂ ਨੇ, ਜਿਹੜੀਆਂ ਵੋਟ ਪਾਰਟੀਆਂ ਨੇ, ਉਹ ਵੋਟ ਪਾਰਟੀਆਂ ਨੂੰ ਆਪਾਂ ਮੋਰਚੇ ਤੋਂ, ਆਪਣੇ ਸੰਘਰਸ਼ ਤੋਂ ਦੂਰ ਰੱਖਿਆ। ਇਸ ਕਰਕੇ ਇਹਨਾਂ ਸਾਥੀਆਂ ਨੂੰ ਵੀ ਆਪਾਂ ਕਿਹਾ ਸੀ ਕਿ ਭਰਾਵੋ, ਉਹਨਾਂ ਪਾਰਟੀਆਂ ਨੂੰ ਆਪਣੇ ਸੰਘਰਸ਼ ਤੋਂ ਦੂਰ ਰੱਖੋ, ਉਹ ਆਪਣਾ ਯੋਗਦਾਨ ਪਾਉਣ, ਪਾਰਟੀਆਂ ਵੱਖਰੇ ਤੌਰ ਦੇ ਉੱਤੇ ਪਾਉਣ, ਕਿਉਂਕਿ ਉਹ ਸਾਰੀਆਂ ਨੀਤੀਆਂ ਲਾਗੂ ਕਰਦੀਆਂ ਨੇ। ਅੱਜ ਜਦੋਂ ਯੂਨੀਵਰਸਿਟੀ ਬਚਾਉਣ ਦੀ ਗੱਲ ਚੱਲਦੀ ਆ, ਇਸ ਕਰਕੇ ਭਰਾਵੋ, ਇੱਥੋਂ ਦੀ ਆਪਾਂ ਕਹਿੰਦੇ ਆ ਕਿ ਪੰਜਾਬ ਸਰਕਾਰ ਦੇ ਅੰਡਰ ਹੋਵੇ, ਇਹ ਠੀਕ ਆ ਗੱਲ, ਪਰ ਪੰਜਾਬ ਦੀ ਸਰਕਾਰ ਵੀ ਉਹਨੂੰ ਘੱਟ ਲੁੱਟ ਲਈਏ ਕਿ ਵੱਧ ਲੁੱਟ ਲਈਏ। ਇਸੇ ਕਰਕੇ ਜਿਵੇਂ ਪੰਜਾਬ ਦੀਆਂ ਜ਼ਮੀਨਾਂ ਉਹ ਪੂਰੀ ਤਰ੍ਹਾਂ ਦੇ ਨਾਲ, ਉਹ ਭਾਵੇਂ ਵੇਅਰ ਹਾਊਸ ਦੀ ਜ਼ਮੀਨ ਹੋਵੇ, ਉਹ ਭਾਵੇਂ ਪਨਗਰੇਨ ਦੀ ਜ਼ਮੀਨ ਹੋਵੇ, ਉਹ ਭਾਵੇਂ ਪੰਜਾਬ ਦੀਆਂ ਜੇਲ੍ਹਾਂ ਦੀ ਜ਼ਮੀਨ ਹੋਵੇ, ਉਹ ਜ਼ਮੀਨਾਂ ਅਡਾਨੀਆਂ ਅੰਬਾਨੀਆਂ ਨੂੰ ਸਮਾਉਣ ਦੇ ਲਈ ਲਗਾਤਾਰ ਮਤੇ ਪਾਸ ਕਰ ਰਹੀ ਆ। ਇਸ ਕਰਕੇ ਜਿਹੜੇ ਵਿਦਿਆਰਥੀ ਇਹ ਸੰਘਰਸ਼ ਲੜ ਰਹੇ ਨੇ, ਇਸ ਕਰਕੇ ਉੱਥੋਂ ਦੀ ਜਿਹੜੀ ਸੰਸਥਾ ਬਣੀ ਹੈ ਇਹਨਾਂ ਦੀ, ਉਹਨੂੰ ਬਹਾਲ ਕਰੇ, ਇਹਨਾਂ ਦੀਆਂ ਚੋਣਾਂ ਬਹਾਲ ਕਰੇ। ਇਹਨਾਂ ਮੰਗਾਂ ਨੂੰ ਲੈ ਕੇ ਇੱਥੇ ਜਿੱਥੇ ਪੂਰੇ ਪੰਜਾਬ ਦੇ ਲੋਕ ਇਸ ਲਈ ਲੜ ਰਹੇ ਨੇ। ਇਸ ਕਰਕੇ ਭਰਾਵੋ, ਇਹ ਸਰਕਾਰਾਂ ਸਮੇਂ-ਸਮੇਂ ਤੇ ਇੱਥੋਂ ਦੀਆਂ ਮੈਨੇਜਮੈਂਟਾਂ ਵੀ, ਇੱਥੋਂ ਦੀਆਂ ਹਕੂਮਤਾਂ ਵੀ ਸਾਡੇ 'ਚ ਫੁੱਟ ਪਾਉਣ ਦੇ ਲਈ, ਸਾਡੇ 'ਚ ਪਾੜ ਪਾਉਣ ਦੇ ਲਈ ਉਹ ਮਸਲੇ ਨੂੰ ਇੱਕ ਧਰਮ ਦਾ, ਇੱਕ ਖਿੱਤੇ ਦਾ, ਇੱਕ ਜਾਤ ਦਾ ਬਣਾਉਣ ਦੀ ਕੋਸ਼ਿਸ਼ ਕਰਦੀਆਂ ਨੇ। ਇਸ ਕਰਕੇ ਬਹੁਤ ਵਧੀਆ ਲੱਗੀ ਆ ਸਾਨੂੰ ਗੱਲ ਕੱਲ੍ਹ ਵਿਦਿਆਰਥੀਆਂ ਦੀ। ਉਹਨਾਂ ਨੇ ਕਿਹਾ ਕਿ ਇਹ ਇਕੱਲਾ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਇਕੱਲਾ ਮੁਸਲਮਾਨ ਭਰਾਵਾਂ ਦਾ ਮਸਲਾ ਨਹੀਂ ਹੈ, ਇਹ ਇਕੱਲੇ ਪੰਜਾਬ ਦੇ ਵਿਦਿਆਰਥੀਆਂ ਦਾ ਮਸਲਾ ਨਹੀਂ ਹੈ, ਇਹ ਮਸਲਾ ਹਰਿਆਣੇ ਦੇ ਵਿਦਿਆਰਥੀਆਂ ਦੀ ਵੀ ਮਸਲਾ, ਇਹ ਯੂਪੀ ਦੇ ਵਿਦਿਆਰਥੀਆਂ ਦਾ ਵੀ ਮਸਲਾ। ਇਸ ਕਰਕੇ ਇਹ ਵਿੱਦਿਆ ਤੇ ਹਮਲਾ। ਇਸ ਕਰਕੇ ਭਰਾਵੋ, ਜੇ ਵਿੱਦਿਆ ਤੇ ਹਮਲਾ, ਜਿਹੜੇ ਸਾਡੇ ਗਰੀਬਾਂ ਦੇ, ਸਾਡੇ ਗਰੀਬ ਮਜ਼ਦੂਰ ਕਿਸਾਨਾਂ ਦੇ ਬੱਚੇ ਉਹਨਾਂ ਯੂਨੀਵਰਸਿਟੀਆਂ 'ਚ ਪੜ੍ਹਦੇ ਨੇ, ਉਹ ਮਹਿੰਗੀਆਂ ਯੂਨੀਵਰਸਿਟੀਆਂ 'ਚ ਨਹੀਂ ਪੜ੍ਹ ਸਕਦੇ, ਕਿਉਂਕਿ ਉੱਥੇ ਫੀਸਾਂ ਬਹੁਤ ਜ਼ਿਆਦੇ ਨੇ। ਇਸ ਕਰਕੇ ਉਹ ਪੰਜਾਬ ਦੇ ਮਾਪਿਆਂ ਦਾ ਜਿਹੜੇ ਆ ਲੋਕ ਆਏ ਨੇ, ਇਸ ਕਰਕੇ ਇਹਨਾਂ ਦਾ ਮਸਲਾ ਵੀ ਬਣਦਾ, ਯੂਨੀਵਰਸਿਟੀ ਦਾ ਮਸਲਾ। ਇਸ ਕਰਕੇ ਭਰਾਵੋ, ਜਿੰਨੀ ਵੱਡੀ ਪੱਧਰ ਦੇ ਉੱਤੇ ਇੱਥੋਂ ਦੀ ਹਕੂਮਤ ਨੂੰ, ਇੱਥੋਂ ਦੇ ਮੋਦੀ ਨੂੰ ਇਹ ਕਹਿਣ ਵਾਸਤੇ ਆਇਆ ਅੱਜ ਦਾ ਇਕੱਠ ਕਿ ਇਸ ਤਰੀਕੇ ਦੇ ਨਾਲ ਜੇ ਤੁਸੀਂ ਜਿਹੜਾ ਕਾਰਪੋਰੇਟ ਕਰਨਾ ਚਾਹੁੰਦੇ ਹੋ, ਇਹਨੂੰ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ, ਇਹਨੂੰ ਦੇਸ਼ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਭਰਾਵੋ, ਇਹਨਾਂ ਬੇਈਮਾਨਾਂ ਨੇ ਸਕੂਲ ਵੇਚੇ ਨੇ, ਹਸਪਤਾਲ ਵੇਚੇ ਨੇ, ਇਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਇੱਥੋਂ ਦੀ ਰੋਡਵੇਜ਼, ਇੱਥੋਂ ਦੀਆਂ ਜੇਲ੍ਹਾਂ, ਇੱਥੋਂ ਦੀਆਂ ਟ੍ਰੇਨਾਂ ਉਹ ਕਾਰਪੋਰੇਟਾਂ ਨੂੰ ਸੰਭਾਉਣ ਜਾ ਰਹੇ ਨੇ। ਇਸ ਦੇ ਵਾਸਤੇ ਜਿਹੜੇ ਵਿਦਿਆਰਥੀ ਆ ਮੋਰਚੇ ਵੱਲੋਂ ਆਇਆ ਇੱਕ ਸਾਥੀ, ਉਹਨਾਂ ਨੇ ਹਾਜ਼ਰੀ ਲਵਾਈ ਆ। ਇਸ ਕਰਕੇ ਆ ਜਿਹੜਾ ਪੂਰੇ ਦਾ ਪੂਰਾ ਮਸਲਾ ਕਿ ਕਿਵੇਂ ਆਦੀਵਾਸੀ ਲੋਕ ਉਹਨਾਂ ਦੇ ਜਦੋਂ ਆਪਣੇ ਜੰਗਲਾਂ ਵਾਸਤੇ ਲੜ ਰਹੇ ਨੇ, ਜਦੋਂ ਆਪਣੇ ਟੋਭੇ ਬਚਾਉਣ ਵਾਸਤੇ ਲੜ ਰਹੇ ਨੇ, ਉਹਨਾਂ ਨੂੰ ਜਿਹੜੇ ਨਕਸਲੀਏ ਕਹਿ ਕੇ ਅੰਦਰ ਬੰਦ ਕੀਤਾ ਜਾ ਰਿਹਾ। ਇਸ ਕਰਕੇ ਇਹਨਾਂ ਮੰਗਾਂ ਨੂੰ ਲੈ ਕੇ ਆਪਾਂ ਲੜਿਆ। ਭਾਵੇਂ ਦਿੱਲੀ ਦਾ ਮੋਰਚਾ ਜਦੋਂ ਜਿੱਤਿਆ, ਜਦੋਂ ਲੜਿਆ, ਉਦੋਂ ਵੀ ਇਹਨਾਂ ਨੇ ਬਹੁਤ ਤਰ੍ਹਾਂ ਦੇ ਫੁੱਟ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਇਹਨਾਂ ਨੇ ਕਿਹਾ ਕਿ ਇਹ ਪਾਕਿਸਤਾਨ ਦੇ ਏਜੰਟ ਨੇ, ਇਹ ਖਾਲਿਸਤਾਨੀ ਨੇ, ਇਹ ਨਕਸਲੀਏ ਨੇ, ਬਹੁਤ ਤਰ੍ਹਾਂ ਦੇ ਜਿਹੜੇ ਉਹ ਠੱਪੇ ਲਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਇਸ ਕਰਕੇ ਉਸ ਮੋਰਚੇ ਨੇ ਭਰਾਵੋ ਇਹਨਾਂ ਵੋਟ ਪਾਰਟੀਆਂ ਨੂੰ, ਇਹਨਾਂ ਨੂੰ ਜਿਹੜੀਆਂ ਵਿਰੋਧੀ ਪਾਰਟੀਆਂ ਨੂੰ, ਇਹਨਾਂ ਨੂੰ ਕਿਹਾ ਕਿ ਸਾਈਡ ਤੇ ਰਹੋ ਸਾਡੇ ਮੋਰਚੇ ਤੋਂ। ਇਸ ਕਰਕੇ ਉਹ ਦਿੱਲੀ ਦੇ ਮੋਰਚੇ ਦਾ ਸਬਕ ਆ ਜਿਹੜਾ, ਉਹ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਿਆਂ ਜਨਤਕ ਮੂਵਮੈਂਟਾਂ ਲੜ ਰਹੇ ਲੋਕ ਨੇ, ਉਹ ਸਬਕ ਲੈ ਕੇ ਭਰਾਵੋ ਆਓ ਇਕੱਠੇ ਹੋਈਏ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨਾਲ ਹਿਸਾਬ ਕਿਤਾਬ ਕਰਾਂਗੇ ਸਰਕਾਰਾਂ ਦੇ ਨਾਲ ਇਕੱਠੇ ਹੋ ਕੇ।
ਕਿ ਕਿਵੇਂ ਪੂਰੀ ਤਰ੍ਹਾਂ ਦੇ ਨਾਲ ਇੱਥੇ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਮਾਰਿਆ ਜਾ ਰਿਹਾ, ਇੱਥੇ ਪੂਰੀ ਤਰ੍ਹਾਂ ਦੇ ਨਾਲ ਵੱਖ-ਵੱਖ ਕਾਲੇ ਕਾਨੂੰਨ ਲਿਆ ਕੇ ਇੱਥੇ ਬਿਜਲੀ ਐਕਟ 2025 ਲਿਆਂਦਾ ਜਿਹੜਾ 2020 ਇਹਨਾਂ ਨੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਭਰਾਵੋ, ਉਹ ਆਉਣ ਵਾਲੇ ਦਿਨਾਂ 'ਚ ਉਹਨਾਂ 'ਚ ਚਿੱਪ ਪਾਉਣ ਜਾ ਰਹੇ ਨੇ। ਉਹ ਕਨੈਕਸ਼ਨ ਕਦੇ ਏਅਰਟੈਲ ਦੇਊਗੀ, ਕੋਈ ਏਅਰਸੈਲ ਦੇਊਗੀ, ਉਹਨਾਂ ਕੰਪਨੀਆਂ ਨੇ ਕਨੈਕਸ਼ਨ ਸਾਡੇ ਘਰਾਂ 'ਚ ਨਹੀਂ ਦੇਣੇ। ਉਹ ਬਿਜਲੀ ਉੱਥੇ ਭੇਜਣਗੇ ਜਿੱਥੇ ਭਰਾਵੋ ਉਹਨਾਂ ਨੂੰ ਪੈਸੇ ਲੱਭਣਗੇ। ਇਸ ਕਰਕੇ ਬਹੁਤ ਵੱਡੀ ਲੜਾਈ ਆ ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ, ਵਿਦਿਆਰਥੀਆਂ ਦੀ। ਇਸ ਕਰਕੇ ਉਹੀ ਨੀਤੀਆਂ ਜਿਹੜੀਆਂ ਸਰਕਾਰਾਂ ਲੈ ਕੇ ਆ ਰਹੀਆਂ ਨੇ, ਉਹੀ ਨੀਤੀਆਂ ਇੱਥੋਂ ਦੀਆਂ ਮੈਨੇਜਮੈਂਟਾਂ ਲੈ ਕੇ ਆ ਰਹੀਆਂ ਨੇ। ਆਹ ਪੈਪਸੀਕੋ ਕਾਮਿਆਂ ਦਾ ਸੰਘਰਸ਼ ਚੱਲਦਾ, ਉਹਨਾਂ ਦਾ ਲਗਾਤਾਰ 25-30 ਮੀਟਿੰਗਾਂ ਮੈਨੇਜਮੈਂਟ ਨਾਲ ਹੋ ਚੁੱਕੀਆਂ ਨੇ। ਇਸ ਕਰਕੇ ਇਹਨਾਂ ਨੇ ਪ੍ਰੋਟੈਕਸ਼ਨ ਕੀਤੀ ਹੈ ਜਿਹੜੀ, ਉਹਦੇ ਵੇਰਵੇ ਵੀ ਦਿੱਤੇ ਨੇ। ਇਸ ਕਰਕੇ ਪਿਛਲੇ ਦਿਨਾਂ 'ਚ ਆਪਣੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਗੇਟ ਤੇ ਜਾ ਕੇ ਮੀਟਿੰਗ ਕਰਕੇ ਆਏ ਆ ਉਹਨਾਂ ਨਾਲ, ਸਾਥੀਆਂ ਦੇ ਨਾਲ, ਕਿ ਭਰਾਵੋ, ਜੇਕਰ ਮੈਨੇਜਮੈਂਟ ਇਹ ਜਿਹੜੀਆਂ ਜਾਇਜ਼ ਮੰਗਾਂ ਨੇ, ਕਿਉਂਕਿ 3 ਸਾਲ ਬਾਅਦ ਐਗਰੀਮੈਂਟ ਹੁੰਦਾ, ਇਹ ਐਗਰੀਮੈਂਟ ਦੇ ਵਿੱਚ ਡੱਕਾ ਲੱਗਦਾ, ਇਹ ਸਾਥੀ ਜੇ ਕੋਈ ਸੰਘਰਸ਼ ਲੜਨਗੇ, ਅਸੀਂ ਪੂਰੀ ਤਰ੍ਹਾਂ ਦੇ ਨਾਲ ਇਹਨਾਂ ਦੀ ਪਿੱਠ ਤੇ ਆ ਤੇ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ, ਇਹ ਕਹਿੰਦੇ ਆ ਕਿ ਇਹਨਾਂ ਦੀਆਂ ਜਾਇਜ਼ ਮੰਗਾਂ ਨੇ, ਉਹ ਮੰਗਾਂ ਨੂੰ ਮੰਨੋ। ਇਸ ਕਰਕੇ ਭਰਾਵੋ, ਜਿੱਡੀ ਗਿਣਤੀ 'ਚ ਤੁਸੀਂ ਆਏ ਹੋ, ਇਸ ਤੋਂ ਬਾਅਦ ਆਪਣੇ ਪ੍ਰਮੁੱਖ ਬੁਲਾਰੇ ਨੇ ਜਿਹੜੇ ਅੱਜ ਦੇ, ਉਹਨਾਂ ਨੇ ਗੱਲ ਕਰਨੀ ਆ। ਜਮਹੂਰੀ ਅਧਿਕਾਰ ਸਭਾ ਦੇ ਸੂਬਾ ਆਗੂ ਨੇ ਡਾਕਟਰ ਪਰਵਿੰਦਰ ਜੀ, ਉਹਨਾਂ ਨੇ ਵਿਸ਼ੇਸ਼ ਗੱਲ ਕਰਨੀ ਆ ਤੁਹਾਡੇ ਨਾਲ। ਆਪਣੇ ਲਾਸਟ ਦੇ ਵਿੱਚ ਸੂਬਾ ਪ੍ਰਧਾਨ ਜੀ ਉਹ ਗੱਲ ਕਰਨਗੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ਾਂ ਨੂੰ ਹੋਰ ਭਖਾਉਣ ਦੀ ਲੋੜ ਆ, ਪਿੰਡ ਇਕਾਈਆਂ ਨੂੰ ਹੋਰ ਤਕੜੀਆਂ ਕਰਨ ਦੀ ਲੋੜ ਆ। ਇਸ ਕਰਕੇ ਆਓ ਭਰਾਵੋ, ਇਸ ਤੋਂ ਬਾਅਦ ਸਾਰੀ ਗੱਲਬਾਤ ਆ ਜਿਹੜੀ ਉਹ ਸੈਕਟਰੀ ਸਾਹਿਬ ਸਾਂਝੀ ਕਰਨਗੇ, ਕਿਉਂਕਿ ਲਾਸਟ 'ਚ ਆਪਾਂ ਮਾਰਚ ਆ ਜਿਹੜਾ ਉਹ ਵੀ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਜਗਤਾਰ ਸਿੰਘ ਕਾਲਾਝਾੜ। ਮੈਂ ਬੇਨਤੀ ਕਰੂੰਗਾ ਹੁਸ਼ਿਆਰ ਸਿੰਘ ਸਲੇਮਗੜ੍ਹ।